ਕਈ ਵਾਰੀ ਦਵਾਈਆਂ ਖਾਣ ਦੇ ਬਾਵਜੂਦ ਵੀ ਫੀਮੇਲਸ ਨੂੰ ਜਿਹੜੀ ਲਿਕੋਰੀਆ ਦੀ ਸਮੱਸਿਆ ਉਹ ਠੀਕ ਨਹੀਂ ਹੋ ਪਾਉਂਦੀ, ਜਦ ਕਿ ਇਹ ਸਮੱਸਿਆ ਉਸ ਫੀਮੇਲ ਨੂੰ ਨਾ ਹੋਣ ਕਰਕੇ ਇਸ ਜਿਹੜੀ ਸਮੱਸਿਆ ਉਸ ਦੇ ਹਸਬੈਂਡ ਨੂੰ, ਕਹਿ ਲਈਏ ਆਪਾਂ ਜੈਂਟਸ ਨੂੰ ਆਉਂਦੀ ਹੈ। ਉਹਨਾਂ ਨੂੰ ਥਕਾਵਟ, ਸੁਸਤੀ, ਲੱਤਾਂ 'ਚ ਦਰਦ, ਪਿੰਜਣੀਆਂ 'ਚ ਦਰਦ, ਬਹੁਤ ਜ਼ਿਆਦਾ ਵੀਕਨੈਸ ਫੀਲ ਹੁੰਦੀ ਹੈ, ਕਮਰ ਦਰਦ ਹੋਣ ਲੱਗ ਜਾਂਦਾ ਹੈ, ਯਾਦਦਾਸ਼ਤ ਘਟਣ ਲੱਗ ਜਾਂਦੀ ਹੈ, ਇਰੀਟੇਸ਼ਨ ਰਹਿਣ ਲੱਗ ਜਾਂਦੀ ਹੈ, ਚਿੜਚਿੜਾਪਨ ਹੋਣ ਲੱਗ ਜਾਂਦਾ ਹੈ। ਇੱਦਾਂ ਦੇ ਬਹੁਤ ਸਾਰੇ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ds talania YouTube channel ਤੇ ਮੈਂ ਹਾਂ ਧਰਮਿੰਦਰ ਸਿੰਘ, ਪਿੰਡ ਤਲਾਣੀਆਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਦੋਸਤੋ, ਅੱਜ ਦੀ ਵੀਡੀਓ ਲੈ ਕੇ ਆਏ ਹਾਂ ਜੀ ਲਿਕੋਰੀਆ ਬਾਰੇ। ਲਿਕੋਰੀਆ ਦੀ ਵੈਸੇ ਪਹਿਲਾਂ ਵੀ ਕਾਫੀ ਸਾਰੀਆਂ ਵੀਡੀਓਜ਼ ਚੈਨਲ ਤੇ ਪਈਆਂ, ਪਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਥੋੜ੍ਹੀ ਜਿਹੀ ਡਿਟੇਲ 'ਚ ਗੱਲ ਕਰਾਂਗੇ। ਅੱਜ ਦੀ ਜਾਣਕਾਰੀ ਤੁਹਾਨੂੰ ਦਿਆਂਗੇ ਕਿ ਕਈ ਵਾਰੀ ਦਵਾਈਆਂ ਖਾਣ ਦੇ ਬਾਵਜੂਦ ਵੀ ਫੀਮੇਲਸ ਨੂੰ ਜਿਹੜੀ ਲਿਕੋਰੀਆ ਦੀ ਸਮੱਸਿਆ ਉਹ ਠੀਕ ਨਹੀਂ ਹੋ ਪਾਉਂਦੀ, ਉਸ ਦੇ ਪਿੱਛੇ ਕੀ ਕਾਰਨ ਹੈ, ਕਿਉਂ ਠੀਕ ਨਹੀਂ ਹੋ ਪਾਉਂਦੀ ਤੇ ਕਿਸ ਤਰੀਕੇ ਨਾਲ ਆਪਾਂ ਇਸ ਬਿਮਾਰੀ ਦੇ ਵਿੱਚੋਂ ਨਿਕਲ ਸਕਦੇ ਹਾਂ ਜਾਂ ਕਿਸ ਤਰੀਕੇ ਨਾਲ ਆਪਾਂ ਲਿਕੋਰੀਆ ਦੀ ਸਮੱਸਿਆ ਨੂੰ ਠੀਕ ਕਰ ਸਕਦੇ ਹਾਂ। ਸੋ ਲਿਕੋਰੀਆ ਜਿਹੜਾ ਸਮੱਸਿਆ ਫੀਮੇਲਸ ਨੂੰ ਆਉਂਦੀ ਹੈ, ਇਸ ਦੇ ਨਾਲ ਕੀ ਹੁੰਦਾ ਕਿ ਫੀਮੇਲ ਦੇ ਵਜਾਈਨਲ ਦੇ ਵਿੱਚੋਂ ਬੜੀ ਗੰਦੀ ਬਦਬੂਦਾਰ ਇੱਕ ਲਿਕੁਇਡ, ਜਿਹਨੂੰ ਪਾਣੀ ਵੀ ਗੰਦਾ ਪਾਣੀ ਵੀ ਕਿਹਾ ਜਾਂਦਾ ਹੈ, ਇਹ ਨਿਕਲਦਾ, ਜਿਸ ਦੇ ਨਾਲ ਵਜਾਈਨਲ ਇਨਫੈਕਸ਼ਨ ਹੋ ਜਾਂਦੀ ਹੈ। ਸੋ ਇਹ ਜਿਹੜੀ ਸਮੈਲੀ ਲਿਕੁਇਡ ਹੁੰਦਾ ਜੀ, ਇਹ ਇਹ ਬੜਾ ਇਰੀਟੇਟ ਕਰਦਾ ਹੈ। ਇਸ ਦੇ ਨਾਲ ਕਈ ਵਾਰੀ ਪੇਸ਼ੈਂਟ ਨੂੰ ਟੈਨਸ਼ਨ, ਸਟ੍ਰੈਸ ਵੀ ਰਹਿਣ ਲੱਗ ਜਾਂਦੀ, ਕਿਉਂਕਿ ਜਦੋਂ ਲੰਮੇ ਸਮੇਂ ਕੋਈ ਬਿਮਾਰੀ ਚੱਲਦੀ ਹੈ ਤਾਂ ਕਈ ਸਾਰੀਆਂ ਹੋਰ ਬਿਮਾਰੀਆਂ ਨੂੰ ਇਹ ਚੀਜ਼ ਜਨਮ ਦੇ ਦਿੰਦੀ ਹੈ। ਸੋ ਫੀਮੇਲ ਨੂੰ ਲਿਕੋਰੀਆ ਹੋਣ ਕਾਰਨ ਦਵਾਈਆਂ ਖਾਣ ਦੇ ਬਾਵਜੂਦ ਵੀ ਫਰਕ ਨਾ ਪੈਣ ਪਿੱਛੇ ਕਈ ਸਾਰੇ ਕਾਰਨ ਹੁੰਦੇ ਆ। ਉਹਨਾਂ ਦੇ ਵਿੱਚੋਂ ਇੱਕ ਇਹ ਦੇਖਿਆ ਗਿਆ ਹੈ ਕਿ ਕਈ ਵਾਰੀ ਫੀਮੇਲ ਦਾ ਲੰਮਾ ਸਮਾਂ ਦਵਾਈ ਖਾਈ ਜਾਂਦੀ ਹੈ ਲਿਕੋਰੀਆ ਦੀ, ਜਦ ਕਿ ਇਹ ਸਮੱਸਿਆ ਉਸ ਫੀਮੇਲ ਨੂੰ ਨਾ ਹੋਣ ਕਰਕੇ ਇਹ ਜਿਹੜੀ ਸਮੱਸਿਆ ਉਸ ਦੇ ਹਸਬੈਂਡ ਨੂੰ, ਕਹਿ ਲਈਏ ਆਪਾਂ ਜੈਂਟਸ ਨੂੰ ਹੁੰਦੀ ਹੈ, ਜਿਸ ਤੋਂ ਬਾਅਦ ਆਪਾਂ ਦਵਾਈਆਂ ਜਿਹੜੀਆਂ ਹੈਗੀਆਂ ਫੀਮੇਲਸ ਨੂੰ ਦੇਈ ਜਾਂਦੇ ਹਾਂ। ਜੈਂਟਸ ਨੂੰ ਗਰਮੀ ਪੈਣ ਕਾਰਨ ਫੀਮੇਲ ਨੂੰ ਇਹ ਦਿੱਕਤ ਆ ਜਾਂਦੀ ਹੈ, ਜਿਸ ਤੋਂ ਬਾਅਦ ਜੇਕਰ ਫੀਮੇਲ ਮੰਨ ਲਓ ਨਹੀਂ ਠੀਕ ਹੋ ਰਹੀ ਤਾਂ ਤੁਸੀਂ ਨਾਲ ਮੇਲ ਨੂੰ ਮੈਡੀਸਨ ਸ਼ੁਰੂ ਕਰੋ ਗਰਮੀ ਦੀ। ਸੋ ਲੀਵਰ 'ਚ, ਪੇਟ 'ਚ ਗਰਮੀ ਹੋਣ ਕਾਰਨ ਮੇਲ ਨੂੰ ਇਹ ਦਿੱਕਤ ਆ ਜਾਂਦੀ, ਜਿਸ ਤੋਂ ਬਾਅਦ ਇਹ ਸਮੱਸਿਆ ਅੱਗੇ ਫੀਮੇਲ ਤੇ ਸ਼ਿਫਟ ਹੋ ਜਾਂਦੀ ਹੈ। ਜੇਕਰ ਤੁਸੀਂ ਨਾਲ ਮੇਲ ਨੂੰ ਮੈਡੀਸਨ ਸ਼ੁਰੂ ਕਰੋਗੇ ਗਰਮੀ ਦੀ ਤਾਂ ਫੀਮੇਲ ਤੁਸੀਂ ਦੇਖੋਗੇ ਕਿ ਆਪਣੇ ਆਪ ਹੀ ਉਹ ਠੀਕ ਹੁੰਦੇ ਜਾਣਗੇ। ਸੋ ਫੀਮੇਲ ਨੂੰ ਇਹ ਦਿੱਕਤ ਆਉਣ ਪਿੱਛੇ ਨਾਲ ਇਸ ਤੇ ਕੀ ਹੁੰਦਾ ਕਿ ਉਹਨਾਂ ਨੂੰ ਥਕਾਵਟ, ਸੁਸਤੀ, ਲੱਤਾਂ 'ਚ ਦਰਦ, ਪਿੰਜਣੀਆਂ 'ਚ ਦਰਦ, ਬਹੁਤ ਜ਼ਿਆਦਾ ਵੀਕਨੈਸ ਫੀਲ ਹੁੰਦੀ ਹੈ, ਕਮਰ ਦਰਦ ਹੋਣ ਲੱਗ ਜਾਂਦਾ ਹੈ, ਯਾਦਦਾਸ਼ਤ ਘਟਣ ਲੱਗ ਜਾਂਦੀ ਹੈ, ਇਰੀਟੇਸ਼ਨ ਰਹਿਣ ਲੱਗ ਜਾਂਦੀ ਹੈ, ਚਿੜਚਿੜਾਪਨ ਹੋਣ ਲੱਗ ਜਾਂਦਾ ਹੈ। ਇੱਦਾਂ ਦੇ ਬਹੁਤ ਸਾਰੇ ਰੋਗ ਹੈ ਜਿਹੜੇ ਕਿ ਲਿਕੋਰੀਆ ਹੋਣ ਤੋਂ ਬਾਅਦ ਫੀਮੇਲ ਨੂੰ ਇਹ ਜਿਹੜੀਆਂ ਦਿੱਕਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਲਿਕੋਰੀਆ ਦੀ ਸਮੱਸਿਆ ਜ਼ਿਆਦਾਤਰ ਇਹ ਦੀਆਂ ਫੀਮੇਲਸ ਨੂੰ ਜ਼ਿਆਦਾ ਹੁੰਦੀ ਹੈ, ਕਿਉਂਕਿ ਥੋੜ੍ਹੇ ਆਪਾਂ ਇਹ ਵੀ ਕਹਿ ਸਕਦੇ ਕਿ ਉਹ ਪ੍ਰੋਪਰ ਉਹ ਡਾਕਟਰ ਨੂੰ ਸਮਝਾ ਨਹੀਂ ਪਾਉਂਦੀਆਂ। ਇੱਕ ਕਹਿ ਲਈਏ ਥੋੜ੍ਹੀ ਜਿਹੀ ਸੰਗ ਸ਼ਰਮ ਰਹਿਣ ਕਰਕੇ ਕਈ ਵਾਰੀ ਲੰਮਾ ਸਮਾਂ ਫੀਮੇਲ ਦੱਸ ਵੀ ਨਹੀਂ ਦੱਸਦੀ ਵੀ ਨਹੀਂ ਹੈਗੀ ਕਿ ਮੈਨੂੰ ਇਹ ਜਿਹੜੀ ਦਿੱਕਤ ਆਈ ਹੋਈ ਹੈ। ਸਮਝਾਉਣ 'ਚ ਕਿਤੇ ਨਾ ਕਿਤੇ ਦਿੱਕਤ ਆ ਜਾਂਦੀ ਹੈ ਵੀ ਹੈ ਕੀ ਹੈ ਇਹ।
ਸੋ ਇਹ ਜਿਹੜੀ ਸਮੱਸਿਆ ਜਦੋਂ ਹੌਲੀ ਹੌਲੀ ਵੱਧਦੀ ਹੈ ਤਾਂ ਤੁਹਾਨੂੰ ਹੋਰ ਬਹੁਤ ਸਾਰੇ, ਜਿਵੇਂ ਕਿ ਮੈਂ ਪਿੱਛੇ ਦੱਸ ਕੇ ਹਟਿਆ, ਉਹ ਰੋਗ ਅੱਗੇ ਅੱਗੇ ਪੈਦਾ ਹੋਈ ਜਾਂਦੇ ਆ। ਸੋ ਇਸ ਦੇ ਵਾਸਤੇ ਤੁਸੀਂ ਇਸ ਬਿਮਾਰੀ ਤੋਂ ਨਿਕਲਣ ਦੇ ਲਈ, ਜਿਵੇਂ ਕਿ ਮੈਂ ਤੁਹਾਨੂੰ ਅੱਗੇ ਜਾ ਕੇ ਘਰੇਲੂ ਨੁਸਖੇ ਦੱਸਾਂਗਾ, ਪਰ ਉਸ ਤੋਂ ਪਹਿਲਾਂ ਆਪਣੀ ਸਾਫ਼ ਸਫਾਈ ਦਾ ਬਹੁਤ ਧਿਆਨ ਰੱਖਣਾ ਹੈ। ਆਪਣੇ ਜਿਹੜੇ ਕੱਪੜੇ ਹੈਗੇ ਆ ਉਹਨਾਂ ਨੂੰ ਡੇਲੀ ਤੁਸੀਂ ਚੇਂਜ ਕਰੋ। ਜਿਹੜੇ ਤੁਹਾਡੇ ਅੰਡਰ ਗਾਰਮੈਂਟਸ ਹੈਗੇ ਆ ਉਹਨਾਂ ਨੂੰ ਤੁਸੀਂ ਇਹ ਨਹੀਂ ਹੈਗਾ ਕਿ ਤੁਸੀਂ ਵਿਦਆਊਟ ਵਾਸ਼ ਕੀਤੇ ਉਸ ਨੂੰ ਯੂਜ਼ ਕਰ ਲਿਆ ਜਾਂ ਥੋੜ੍ਹਾ ਧੋ ਕੇ ਉਸ ਨੂੰ ਯੂਜ਼ ਕਰ ਲਿਆ। ਪ੍ਰੋਪਰ ਉਸ ਨੂੰ ਤੁਸੀਂ ਡਿਟੋਲ ਵਗੈਰਾ ਯੂਜ਼ ਕਰ ਲਓ, ਗਰਮ ਪਾਣੀ 'ਚ ਬੋਇਲ ਕਰ ਲਓ। ਇੱਦਾਂ ਕਰਕੇ ਤੁਸੀਂ ਉਸ ਨੂੰ ਯੂਜ਼ ਕਰੋਗੇ, ਤੁਸੀਂ ਜ਼ਿਆਦਾ ਜਲਦੀ ਛੇਤੀ ਠੀਕ ਹੋ ਸਕਦੇ ਹੋ। ਬਾਕੀ ਜੀ ਜਿਨ੍ਹਾਂ ਨੂੰ ਵੀ ਇਹ ਲਿਕੋਰੀਆ ਦੀ ਸਮੱਸਿਆ ਆਈ ਹੋਈ ਹੈ ਤਾਂ ਤੁਸੀਂ ਜੇਕਰ ਪਬਲਿਕ ਟੋਇਲਟ ਯੂਜ਼ ਕਰਦੇ ਹੋ ਤਾਂ ਧਿਆਨ ਰੱਖੋ ਜੀ ਕਿ ਜ਼ਿਆਦਾ ਉਹ ਗੰਦੀ ਟੋਇਲਟ ਨਹੀਂ ਹੋਣੀ ਚਾਹੀਦੀ, ਉਸ ਦੇ ਨਾਲ ਤੁਹਾਡੀ ਇਹ ਸਮੱਸਿਆ ਠੀਕ ਹੋਣ ਦੀ ਬਜਾਏ ਵਧੇਗੀ। ਬਾਕੀ ਜੇਕਰ ਤੁਸੀਂ ਕਿਤੇ ਬਾਹਰ ਟੋਇਲਟ ਵਗੈਰਾ ਯੂਜ਼ ਕਰਦੇ ਹੋ ਤਾਂ ਜਦੋਂ ਵੀ ਤੁਸੀਂ ਘਰੇ ਪਹੁੰਚਦੇ ਹੋ ਤਾਂ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਕਿ ਇੱਕ ਟੱਬ ਪਾਣੀ ਦਾ ਲੈ ਕੇ, ਕੋਸੇ ਪਾਣੀ ਦਾ, ਉਸ ਦੇ ਵਿੱਚ ਤੁਸੀਂ ਇੱਕ ਢੱਕਣ ਜਾਂ ਦੋ ਢੱਕਣ ਜਾਂ ਇੱਕ ਚਮਚ ਆਪਾਂ ਕਹਿ ਲਈਏ ਤੁਸੀਂ ਬੀਟਾਡੀਨ ਪਾ ਕੇ ਉਸ ਦੇ ਵਿੱਚ ਪੰਦਰਾਂ ਕੁ ਮਿੰਟ ਬੈਠ ਜਾਣਾ ਹੈ। ਉਸ ਦੇ ਨਾਲ ਤੁਹਾਨੂੰ ਬਹੁਤ ਛੇਤੀ ਆਰਾਮ ਆਏਗਾ। ਤੇ ਘਰੇ ਆ ਕੇ ਆਪਣੇ ਜਿਹੜੇ ਅੰਡਰ ਗਾਰਮੈਂਟਸ ਹੈਗੇ ਉਹਨਾਂ ਨੂੰ ਜ਼ਰੂਰ ਚੇਂਜ ਕਰੋ। ਇਹ ਨਹੀਂ ਹੈਗਾ ਕਿ ਆਪਾਂ ਸਮਾਂ ਉਸ ਨੂੰ ਬਤੀਤ ਕਰਦੇ ਜਾਈਏ। ਉਸ ਦੇ ਨਾਲ ਤੁਹਾਡੀ ਜਿਹੜੀ ਇਨਫੈਕਸ਼ਨ ਹੈਗੀ ਹੈ, ਬੈਕਟੀਰੀਆ ਹੈਗਾ, ਸੂਖਸ਼ਮ ਜੀਵ ਇਹ ਹੁੰਦੇ ਆ, ਇਹ ਤੁਹਾਡੇ ਅੰਦਰੋਂ ਅੰਦਰ ਹੀ ਇਹ ਵਧਣਗੇ, ਜਿਸ ਦੇ ਨਾਲ ਤੁਹਾਡੀ ਸਮੱਸਿਆ ਠੀਕ ਹੋਣ ਦੀ ਬਜਾਏ ਇਹ ਵੱਧਦੀ ਚਲੀ ਜਾਏਗੀ। ਫਿਰ ਤੁਸੀਂ ਲੰਮੇ ਸਮੇਂ ਇਸ ਤੋਂ ਪਰੇਸ਼ਾਨ ਰਹੋਗੇ। ਅਸਲ ਦੇ ਵਿੱਚ ਵਜਾਈਨਾ ਲਿਕੁਇਡ ਰਿਲੀਜ਼ ਕਰਦੀ ਹੈ ਆਪਣੀ ਪ੍ਰੋਟੈਕਸ਼ਨ ਵਾਸਤੇ, ਪਰ ਫੀਮੇਲਸ ਕਈ ਨਹੀਂ ਧਿਆਨ ਦਿੰਦੀਆਂ। ਜਿਵੇਂ ਕਈ ਵਾਰ ਅੰਡਰ ਗਾਰਮੈਂਟਸ ਜਿਹੜੇ ਹੈਗੇ ਉਹ ਖਰਾਬ ਪਾ ਲੈਣੇ ਆ ਜਾਂ ਪ੍ਰੋਪਰ ਸਾਫ਼ ਨਹੀਂ ਪਾਉਣੇ, ਤਾਂ ਉਹੀ ਬੈਕਟੀਰੀਆ ਜਿਹੜਾ ਅੱਗੇ ਅੱਗੇ ਵਧੀ ਜਾਂਦਾ ਹੈ। ਸੋ ਇਸ ਦੇ ਵਿੱਚੋਂ ਨਿਕਲਣ ਵਾਸਤੇ ਤੁਸੀਂ ਸਭ ਤੋਂ ਪਹਿਲਾਂ ਤਾਂ, ਜਿਵੇਂ ਕਿ ਮੈਂ ਵਾਰ-ਵਾਰ ਤੁਹਾਨੂੰ ਇੱਕ ਗੱਲ ਕਹਿ ਰਿਹਾ ਕਿ ਜਿਹੜੇ ਆਪਣੇ ਤੁਹਾਡੇ ਅੰਡਰ ਗਾਰਮੈਂਟਸ ਹੈਗੇ ਆ ਉਹਨਾਂ ਨੂੰ ਪ੍ਰੋਪਰ ਤੁਸੀਂ ਸਾਫ਼ ਸੁਥਰੇ ਜਾਂ ਬੋਇਲਡ ਕਰਕੇ ਤੁਸੀਂ ਯੂਜ਼ ਕਰੋ ਜੇਕਰ ਤੁਹਾਨੂੰ ਇਹ ਸਮੱਸਿਆ ਆਈ ਹੋਈ ਹੈ। ਬਾਕੀ ਜੇਕਰ ਇਸ ਦੇ ਇਲਾਜ ਦੀ ਗੱਲ ਕਰੀਏ ਆਪਾਂ ਤਾਂ ਇਸ ਦੇ ਲਈ ਤੁਹਾਨੂੰ ਮੈਂ ਦੋ ਤਿੰਨ ਤਰ੍ਹਾਂ ਦੇ ਇਲਾਜ ਦੱਸਾਂਗਾ ਜਿਸ ਦੇ ਨਾਲ ਤੁਹਾਡੀ ਵੀਕਨੈਸ ਵੀ ਠੀਕ ਹੋ ਜਾਏਗੀ। ਤੁਸੀਂ ਇੱਕ ਚਮਚ ਗੁੜ ਤੇ ਅੱਧੀ ਕੁ ਕੌਲੀ ਤੁਸੀਂ ਲੈਣੀ ਹੈ ਛੋਲਿਆਂ ਦੀ, ਜਿਹੜੇ ਕਾਲੇ ਚਨੇ ਆਪਣੇ ਹੁੰਦੇ ਆ, ਇਹਨਾਂ ਨੂੰ ਤੁਸੀਂ ਥੋੜ੍ਹਾ ਜਿਹਾ ਪੀਸ ਕੇ ਜਾਂ ਫਿਰ ਇਸ ਦੇ ਵਿੱਚੋਂ ਜਿਹੜਾ ਗੁੜ ਨੂੰ ਪੀਸ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਇਸ ਨੂੰ ਜੇਕਰ ਤੁਸੀਂ ਖਾਓਗੇ, ਇਸ ਦੇ ਨਾਲ ਜਿਹੜੀ ਤੁਹਾਡੀ ਵੀਕਨੈਸ ਹੈ ਤਾਂ ਉਹ ਤਾਂ ਦੂਰ ਹੋਏਗੀ ਹੀ ਹੋਏਗੀ, ਨਾਲ ਤੁਹਾਨੂੰ ਜਿਹੜੀ ਲਿਕੋਰੀਆ ਦੀ ਸਮੱਸਿਆ ਵੀ ਇਸ ਦੇ ਨਾਲ ਕਾਫੀ ਹੱਦ ਤੱਕ ਤੁਹਾਡੀ ਠੀਕ ਹੋ ਸਕਦੀ ਹੈ। ਤੇ ਦੂਸਰਾ ਹੈਗਾ ਜੀ ਕਿ ਜੇਕਰ ਇਸ ਦੇ ਵਿੱਚੋਂ ਆਪਾਂ ਲਿਕੋਰੀਆ ਦੀ ਸਮੱਸਿਆ ਤੁਸੀਂ ਜ਼ਿਆਦਾ ਪਰੇਸ਼ਾਨ ਹੋ, ਤੁਸੀਂ ਨਹੀਂ ਠੀਕ ਹੋ ਰਹੇ, ਤਾਂ ਤੁਸੀਂ ਇਸ ਦੇ ਲਈ ਤਕਰੀਬਨ ਬਾਈ ਕੁ ਪੱਤੇ ਤੁਸੀਂ ਟਾਹਲੀ ਦੇ ਦਰਖਤ ਦੇ ਲੈਣੇ ਆ ਤੇ ਇੱਕ ਚਮਚਾ ਤੁਸੀਂ ਲੈ ਲਿਓ ਮਿਸ਼ਰੀ ਦਾ ਤੇ ਉਸ ਦੇ ਵਿੱਚ ਪੌਣਾ ਕੁ ਗਲਾਸ ਤੁਸੀਂ ਲੈਣਾ ਪਾਣੀ ਦਾ। ਬਾਈ ਪੱਤੇ ਟਾਹਲੀ ਦੇ ਦਰਖਤ ਦੇ, ਇੱਕ ਚਮਚਾ ਮਿਸ਼ਰੀ ਤੇ ਪੌਣਾ ਗਲਾਸ ਪਾਣੀ, ਇਸ ਨੂੰ ਤੁਸੀਂ ਮਿਕਸੀ ਦੇ ਵਿੱਚ ਪਾ ਕੇ ਇਸ ਦਾ ਜੂਸ ਤਿਆਰ ਕਰ ਲੈਣਾ ਹੈ। ਇਸ ਨੂੰ ਕੋਈ ਬੋਇਲ ਨਹੀਂ ਕਰਨਾ, ਕੋਈ ਕੁਛ ਨਹੀਂ ਕਰਨਾ। ਤੁਸੀਂ ਜੂਸ ਤਿਆਰ ਕਰਨ ਤੋਂ ਬਾਅਦ ਇਸ ਨੂੰ ਤੁਸੀਂ ਸਵੇਰੇ ਖਾਲੀ ਪੇਟ ਪੁਣ ਕੇ ਰੋਜ਼ ਪੀ ਲਿਆ ਕਰੋ। ਰੋਜ਼ ਤੁਸੀਂ ਬਾਈ ਪੱਤੇ ਲੈਣੇ ਆ, ਮਿਸ਼ਰੀ ਲੈਣੀ ਹੈ ਤੇ ਪਾਣੀ ਲੈਣਾ ਹੈ। ਇਹਨਾਂ ਨੂੰ ਤੁਸੀਂ ਮਿਕਸੀ ਦੇ ਵਿੱਚ ਪਾ ਕੇ ਜੂਸ ਬਣਾ ਕੇ ਪੁਣ ਕੇ ਤੁਸੀਂ ਡੇਲੀ ਤਕਰੀਬਨ ਤੁਸੀਂ ਇੱਕ ਮਹੀਨਾ ਲਗਾਤਾਰ ਲੈ ਸਕਦੇ ਹੋ।
ਟਾਹਲੀ ਦੇ ਵਿੱਚ ਬਹੁਤ ਜ਼ਿਆਦਾ ਮਾਤਰਾ 'ਚ ਕੈਲਸ਼ੀਅਮ ਹੁੰਦਾ, ਜਿਹੜਾ ਕਿ ਤੁਹਾਨੂੰ ਤਾਕਤ ਵੀ ਸਰੀਰ ਨੂੰ ਦਿੰਦਾ ਹੈ ਤੇ ਬਹੁਤ ਫਾਇਦਾ ਕਰਦਾ। ਇਸ ਦੇ ਨਾਲ ਤੁਸੀਂ ਕਾਲੇ ਚਨੇ ਤੇ ਗੁੜ ਵੀ ਯੂਜ਼ ਕਰ ਸਕਦੇ ਹੋ, ਜਿਸ ਨਾਲ ਤੁਹਾਡੀ ਜਿਹੜੀ ਵੀਕਨੈਸ ਪੁਰਾਣੀ ਆਈ ਹੋਈ ਹੈ ਤੁਹਾਡੀ, ਉਹ ਵੀ ਠੀਕ ਹੋ ਜਾਏਗੀ। ਬਾਕੀ ਇਹ ਜਿਹੜੇ ਤੁਹਾਨੂੰ ਮੈਂ ਨੁਸਖੇ ਦੱਸ ਰਿਹਾ, ਬਹੁਤ ਜ਼ਿਆਦਾ ਕਾਰਗਰ ਹੈ। ਜੇਕਰ ਫਿਰ ਵੀ ਤੁਹਾਨੂੰ ਲੱਗਦਾ ਕਿ ਇਹ ਨੁਸਖੇ ਲੈਣ ਤੋਂ ਬਾਅਦ ਵੀ ਤੁਹਾਨੂੰ ਫਰਕ ਨਹੀਂ ਪੈ ਰਿਹਾ, ਤਾਂ ਇਹ ਹੋ ਸਕਦਾ ਕਿ ਤੁਹਾਡੇ ਹਸਬੈਂਡ ਨੂੰ, ਤੁਹਾਡੇ ਲਾਈਫ ਪਾਰਟਨਰ ਨੂੰ ਜਿਹੜੀ ਹੈਗੀ ਹੈ, ਉਹ ਉਹਨਾਂ ਨੂੰ ਗਰਮੀ ਹੋ ਸਕਦੀ ਹੈ। ਜੇਕਰ ਤੁਹਾਨੂੰ ਨਹੀਂ ਸਮਝ ਆ ਰਹੀ ਇਹਨਾਂ ਚੀਜ਼ਾਂ ਦੀ ਜਾਂ ਤੁਸੀਂ ਨਹੀਂ ਠੀਕ ਹੋ ਰਹੇ, ਤਾਂ ਤੁਸੀਂ ਇੱਕ ਵਾਰੀ ਆ ਕੇ ਸਾਡੇ ਕੋਲ ਵਿਜ਼ਿਟ ਕਰੋ, ਤੁਹਾਨੂੰ ਦੱਸਾਂਗੇ ਜੀ ਕਿ ਇਹ ਸਮੱਸਿਆ ਤੁਹਾਨੂੰ ਕਿਉਂ ਆਈ ਹੋਈ ਹੈ। ਕਿਉਂਕਿ ਵੀਡੀਓਜ਼ ਦੇ ਵਿੱਚ ਸਾਰੀਆਂ ਗੱਲਾਂ ਨਹੀਂ ਦੱਸੀਆਂ ਜਾ ਸਕਦੀਆਂ ਜਾਂ ਨਹੀਂ ਕਹੀਆਂ ਜਾ ਸਕਦੀਆਂ, ਕੁਝ ਸ਼ਬਦ ਇਦਾਂ ਦੇ ਹੁੰਦੇ। ਸੋ ਇਸ ਕਰਕੇ ਜੇਕਰ ਤੁਸੀਂ ਨਹੀਂ ਠੀਕ ਹੋ ਰਹੇ ਤਾਂ ਤੁਸੀਂ ਸਾਡੇ ਕੋਲ ਪਹੁੰਚ ਕਰ ਸਕਦੇ ਹੋ ਜੀ। ਪਤਾ ਹੈਗਾ ਪੁਰਾਣਾ ਬੱਸ ਸਟੈਂਡ, ਨੇੜੇ Teja Singh petrol pump, G T road, Sirhind. ਵੀਰਵਾਰ ਸਾਡੇ ਇੱਥੇ ਆਫ ਹੁੰਦਾ ਜੀ, ਐਤਵਾਰ ਮੈਂ ਇੱਕ ਵਜੇ ਤੱਕ ਬੈਠਦਾ ਹਾਂ। ਤੁਸੀਂ ਕਿਸੇ ਵੀ ਤਰ੍ਹਾਂ ਦੀ ਆਪਣੀ ਸਰੀਰਕ ਰੋਗ, ਜਿਹੜੀ ਤੁਹਾਡੀ ਸਮੱਸਿਆ ਨਹੀਂ ਠੀਕ ਹੋ ਰਹੀ, ਤੁਸੀਂ ਸਾਡੇ ਨਾਲ ਆ ਕੇ ਇੱਥੇ ਡਿਸਕਸ ਕਰ ਸਕਦੇ ਹੋ। ਸੋ ਦੋਸਤੋ, ਬੜੀ ਛੋਟੀ ਜਿਹੀ ਕਿ ਤੁਹਾਡੇ ਵਾਸਤੇ ਜਾਣਕਾਰੀ, ਜਿਨ੍ਹਾਂ ਭੈਣਾਂ ਨੂੰ ਇਹ ਪ੍ਰੋਬਲਮ ਆਈ ਹੋਈ ਹੈ, ਉਹ ਇਸ ਤਰੀਕੇ ਨਾਲ ਇਲਾਜ ਕਰ ਸਕਦੇ ਆ। ਬਾਕੀ ਦੋਸਤੋ, ਮੈਨੂੰ ਦਿਓ ਆਗਿਆ, ਫਿਰ ਇੱਕ ਨਵੀਂ ਜਾਣਕਾਰੀ ਲੈ ਕੇ ਤੁਹਾਡੇ ਨਾਲ ਜੁੜਾਂਗੇ ਜੀ। ਸਤਿ ਸ਼੍ਰੀ ਅਕਾਲ।